ਹੈਲੋ ਐਵਰੀਵਨ, ਅਸੀਂ ਕਰਨ ਜਾ ਰਹੇ ਹਾਂ ਮਨੋਵਿਗਿਆਨ ਦਾ ਇੱਕ ਹੋਰ ਪ੍ਰਸ਼ਨ ਜਿਹੜਾ ਤੁਹਾਡੀ ਸਕਰੀਨ ਤੇ ਹੈ। ਕਹਿੰਦਾ, "What type of evaluation identifies learning deficiencies and difficulties of the learner?" ਕਿਹੜਾ ਇਹਨਾਂ ਚੋਂ ਕਿਹੜਾ ਮੁਲਾਂਕਣ ਹੈ ਜਿਹੜਾ ਵਿਦਿਆਰਥੀਆਂ ਦੀਆਂ ਕਮੀਆਂ, ਸਿੱਖਣ ਕਮੀਆਂ ਅਤੇ ਮੁਸ਼ਕਲਾਂ ਦੀ ਪਛਾਣ ਕਰਦਾ? ਤਾਂ ਪਲੇਸਮੈਂਟ ਇਹ ਤਾਂ ਨਹੀਂ ਕਰਦਾ। ਦੂਜਾ ਸਮੇਟਿਵ ਸਮੇਟਿਵ ਅਸੈਸਮੈਂਟ ਹੁੰਦੀ ਹੈ ਜਿਹਦੇ 'ਚ ਪੁਆਇੰਟ ਟਾਈਮ ਦੀ ਗੱਲ ਕੀਤੀ ਜਾਂਦੀ ਹੈ, ਜਿਵੇਂ ਸਲਾ ਸਾਲ ਦੀ ਜਾਂ ਛੇ ਮਹੀਨੇ, ਜਿਵੇਂ ਸਮੇਟਿਵ ਪੇਪਰ ਹੁੰਦੇ ਜਿਸ ਤਰ੍ਹਾਂ ਛੇ ਛੇ ਮਹੀਨੇ ਵਾਲੇ, ਜਿਵੇਂ ਜਿਵੇਂ ਅਪ੍ਰੈਲ ਤੋਂ ਲੈ ਕੇ ਆਪਣੇ ਸਪਟੰਬਰ ਤੱਕ ਹੋ ਗਏ, ਸਪਟੰਬਰ ਤੋਂ ਮਾਰਚ ਤੱਕ ਹੋ ਗਏ। ਤਾਂ ਇੱਕ ਸਮਾਂ ਹੁੰਦਾ ਜਿਸ ਦੇ ਦੌਰਾਨ ਬੱਚਿਆਂ ਦਾ ਜਿਹੜਾ ਮੁਲਾਂਕਣ ਕੀਤਾ ਜਾਂਦਾ ਹੈ। ਫੋਰਮੇਟਿਵ ਅਸੈਸਮੈਂਟ ਹੁੰਦੀ ਹੈ, ਉਹਦੇ 'ਚ ਫੋਰਮੇਟਿਵ ਅਸੈਸਮੈਂਟ 'ਚ ਮਤਲਬ ਜਿਵੇਂ ਕੋਈ ਬੱਚੇ ਨੂੰ ਪ੍ਰੋਜੈਕਟਸ ਦੇ ਤੇ, ਅਸਾਈਨਮੈਂਟਸ ਦੇ ਤੀਆਂ, ਉਹਨਾਂ ਦੇ ਦੌਰਾਨ ਉਸ ਤਰ੍ਹਾਂ ਦਾ ਮੁਲਾਂਕਣ ਕੀਤਾ ਜਾਂਦਾ। ਅਤੇ ਜਿਹੜਾ ਕੰਟੀਨਿਊਅਸ ਹੈਗਾ, ਇਹ ਤਾਂ ਮੁਲਾਂਕਣ ਸਾਰਾ ਸਾਲ ਚੱਲਦਾ ਜ਼ਰੂਰ ਹੈ, ਲੇਕਿਨ ਡਿਫੀਕਲਟੀਜ਼, ਡੈਫੀਸ਼ੈਂਸੀਜ਼ ਇਕੱਲੀਆਂ ਇਹਦੇ ਅੰਡਰ ਨਹੀਂ ਆਉਂਦੀਆਂ, ਇਹ ਆਉਂਦੀਆਂ ਨੇ ਡਾਇਗਨੋਸਟਿਕ ਦੇ ਅੰਦਰ। ਡਾਇਗਨੋਸਟਿਕ 'ਚ ਕੀ ਹੁੰਦਾ? ਟੋਪਿਕ ਕਰਾਉਣ ਤੋਂ ਪਹਿਲਾਂ ਜਾਣਿਆ ਜਾਂਦਾ ਹੈ ਬੱਚੇ ਨੂੰ ਕਿੱਥੇ ਕਿਸ ਤਰ੍ਹਾਂ ਦੀਆਂ ਮੁਸ਼ਕਿਲਾਂ ਆਉਂਦੀਆਂ ਨੇ, ਬੱਚਾ ਕਿੰਨਾ ਕੁਛ ਜਾਣਦਾ ਟੋਪਿਕ ਦੇ ਬਾਰੇ, ਇਹ ਡਾਇਗਨੋਸਟਿਕ 'ਚ ਆਉਂਦਾ। ਤਾਂ ਇਹਦਾ ਜਿਹੜਾ ਰਾਈਟ ਆਨਸਰ ਹੋ ਜਾਏਗਾ ਡੀ ਆਪਸ਼ਨ। ਧੰਨਵਾਦ।